ਤੇ ਹੁਣ ਅਸੀਂ ਜਵਾਕਾਂ ਦੇ ਹੱਥਾਂ ਕਾਨੀ ਝਾਕਦੇ ਹਾਂ ਜੀ, ਵੀ ਦਵਾਈ ਬੂਟੀ ਲੈਣ ਤੋਂ ਵੀ ਤਰਸ ਰਹੇ ਹਾਂ ਜੀ।
ਹਾਂਜੀ, ਸਰਕਾਰ ਦੀਆਂ ਨੀਤੀਆਂ ਬਾਰੇ ਕੀ ਸੋਚਦੇ ਹੋ ਤੁਸੀਂ?
ਸਰਕਾਰ ਦੀਆਂ ਤਾਂ ਲਾਰੇ ਲਾਊ ਨੀਤੀਆਂ ਨੇ ਜੀ। ਪਹਿਲੀਆਂ ਸਰਕਾਰਾਂ ਨੇ ਵੀ ਸਾਨੂੰ ਐਂ ਲੰਘਾਤਾ, ਹੁਣ ਵਾਲੀ ਨੇ ਵੀ 3 ਸਾਲ ਹੋ ਗਏ, ਕੁਛ ਨਹੀਂ ਕਰਿਆ ਜੀ। ਅਸੀਂ 35-35 ਸਾਲ ਸਰਵਿਸ ਕਰਕੇ ਜੀ ਖਾਲੀ ਹੱਥ ਜਾ ਰਹੇ ਹਾਂ ਜੀ। ਇਹ ਸਰਕਾਰੀ ਨਾਲੇ ਲੁੱਟਾਂ ਖੋਹਾਂ ਕਰਦੇ ਨੇ ਜੀ, ਤੇ 5 ਸਾਲ ਲਾ ਕੇ ਸਰ ਨਾਲੇ ਤਨਖਾਹ ਲਈ ਜਾਂਦੇ ਨੇ, ਨਾਲੇ ਪੈਨਸ਼ਨ ਲੈਂਦੇ ਨੇ ਜੀ, ਜਿਹੜੇ ਲੀਡਰ ਨੇ ਜੀ। ਕਿਰਪਾ ਕਰਕੇ ਸਾਨੂੰ ਪੈਨਸ਼ਨ ਲਾਈ ਜਾਵੇ, ਅਸੀਂ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਸਾਡੇ ਪੱਖ ਦਾ ਤਾਂ ਬਿਲਕੁਲ ਨਹੀਂ। ਪਹਿਲੀਆਂ ਸਰਕਾਰਾਂ ਵੀ ਐਂ ਲਾਰੇ ਲੱਪੇ ਲਾਉਂਦੇ ਰਹੀਆਂ, ਹੁਣ ਵਾਲੀ ਵੀ ਸਰਕਾਰੇ ਨੇ 3 ਸਾਲ ਹੋਏ, ਕੋਈ ਹਜੇ ਤੱਕ ਕੋਈ ਐਕਸ਼ਨ ਨਹੀਂ ਕਰਿਆ।
ਕਿੰਨੀ ਕਿੰਨੀ ਸਰਵਿਸ ਹੋ ਗਈ ਤੁਹਾਨੂੰ?
35-35 ਸਾਲ ਲਾ ਕੇ ਅਸੀਂ ਮਹਿਕਮੇ 'ਚੋਂ ਖਾਲੀ ਹੱਥ ਜਾ ਰਹੇ ਹਾਂ ਜੀ। ਤੇ ਅੱਤਵਾਦ ਦੇ ਦੌਰਾਨ ਅਸੀਂ ਗੋਲੀਆਂ ਦੇ ਮੂਹਰੇ ਹੁੰਦੇ ਤੇ ਗਏ। ਉਦੋਂ ਬਾਅਦ ਕਰੋਨਾ ਕਾਲ ਆਇਆ, ਉਦੋਂ ਵੀ ਅਸੀਂ ਮੂਹਰੇ ਤੇ ਗਏ। ਤੇ ਸਾਨੂੰ ਜਾਣ ਵੇਲੇ ਮਤਲਬ ਖਾਲੀ ਹੱਥ ਜਾਣਾ ਪੈਂਦਾ ਸਾਨੂੰ। ਇਹ ਬਹੁਤ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਸਾਡੀ ਪੈਨਸ਼ਨ ਲਾਈ ਜਾਵੇ ਤੇ ਸਾਡੀ ਗ੍ਰੈਜੂਏਟ ਦਿੱਤੀ ਜਾਵੇ।
ਅੱਛਾ ਜੀ, ਤੁਹਾਨੂੰ ਜਾਣੀ ਕੋਈ ਵੀ ਉਹ ਨਹੀਂ ਮਿਲ ਰਿਹਾ, ਸੇਵਾਵਾਂ ਦੇ ਬਦਲੇ ਕੋਈ ਭੱਤਾ ਵਗੈਰਾ ਕੁਛ ਨਹੀਂ?
ਕੋਈ ਸਾਨੂੰ ਭੱਤਾ ਨਹੀਂ ਮਿਲ ਰਿਹਾ ਜੀ। ਹੁਣ 60 ਸਾਲ ਦੀ ਉਮਰ 'ਚ ਬੰਦਾ ਕੋਈ ਨਾ ਕੰਮ ਕਰ ਸਕਦਾ, ਨਾ ਕੰਮ ਸਿੱਖ ਸਕਦਾ ਜੀ। ਤੇ ਹੁਣ ਅਸੀਂ ਜਵਾਕਾਂ ਦੇ ਹੱਥਾਂ ਕਾਨੀ ਝਾਕਦੇ ਹਾਂ ਜੀ, ਵੀ ਦਵਾਈ ਬੂਟੀ ਲੈਣ ਤੋਂ ਵੀ ਤਰਸ ਰਹੇ ਹਾਂ ਜੀ।
ਹਾਂਜੀ।
ਮੈਂ ਪੰਜਾਬ ਹੋਮ ਗਾਰਡ ਚੋਂ ਜੀ ਰਣਜੀਤ ਸਿੰਘ, ਪਿੰਡ ਨਾਗੜਾ, ਰਿਟਾਇਰ ਹੋਇਆ ਨੂੰ 1.75 ਸਾਲ ਹੋ ਗਏ, ਅਜੇ ਤੱਕ ਇੱਕ ਦਵਾਨੀ ਨਹੀਂ ਮਿਲੀ ਜੀ। ਤੇ ਅੱਜ ਇੱਕ ਵਲੰਟੀਅਰ ਐਸ਼ਕਰਨ ਸਿੰਘ ਰਿਟਾਇਰ ਹੋਇਆ, ਉਹ ਵੀ ਖਾਲੀ ਹੱਥੀਂ ਜਾ ਰਿਹਾ ਜੀ। ਕਿਰਪਾ ਕਰਕੇ ਸਾਡੀ ਪੈਨਸ਼ਨ ਲਾਈ ਜਾਵੇ, ਅਸੀਂ ਸਰਕਾਰ ਤੋਂ ਪੁਰਜ਼ੋਰ ਅਪੀਲ ਕਰਦੇ ਹਾਂ, ਤੇ ਸਾਨੂੰ ਗ੍ਰੈਜੂਏਟ ਦਿੱਤੀ ਜਾਵੇ ਜੀ। ਨਾ ਕੋਈ ਮੈਡੀਕਲ ਸਹਾਇਤਾ, ਨਾ ਕੋਈ ਹੋਰ, ਸਾਨੂੰ ਕੋਈ ਵੀ ਕੁਝ ਨਹੀਂ ਮਿਲ ਰਿਹਾ ਜੀ।
ਯਾਨੀ ਖਾਲੀ ਹੱਥ ਜਾ ਰਹੇ ਹੋ?
ਖਾਲੀ ਹੱਥ ਜਾ ਰਹੇ ਹਾਂ ਜੀ, 35-35 ਸਾਲ ਸਰਵਿਸ ਕਰਕੇ ਜੀ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਜੀ, ਸਾਨੂੰ ਪੈਨਸ਼ਨ ਮਾਨ ਭੱਤਾ ਲਾਇਆ ਜਾਵੇ ਜੀ ਤੇ ਗ੍ਰੈਜੂਏਟ ਦਿੱਤੀ ਜਾਵੇ ਜੀ।